ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ।
ਐ ਲੱਤ ਤਾਂ ਲੋਟ ਕਰ ਲਾ।
ਆਪਾਂ ਕਹਿ ਦਿੰਦੇ ਹੁੰਦੇ ਨਾ ਤੇ ਵੀ ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਈਦਾ, ਕਿਸੇ ਅਮੀਰ ਨੂੰ ਦੇਖ ਕੇ ਮਤਲਬ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਤੇ ਅੱਜ ਤੁਹਾਨੂੰ ਇੱਕ ਇੰਨੇ ਕੁ ਗਰੀਬ ਬੰਦੇ ਦਿਖਾਉਣੇ ਆਗੇ ਜਿਹੜੇ ਵੀ ਇੱਕ ਉੱਦਾਂ ਗਰੀਬ ਨਹੀਂ ਹੈਗੇ ਵੀ ਜਿੱਦੇ ਆਪਾਂ ਕਹਿ ਦਿੰਦੇ ਆਗੇ ਜਾਂ ਪੈਸੇ ਚ ਲਾ ਲਓ ਵੀ ਇੱਕ ਇਹੋ ਜਿਹੀ ਗਰੀਬੀ ਆ ਵੜੀ ਘਰੇ ਵੀ ਬੱਚਾ ਹੈਗਾ 15 ਸਾਲ ਦਾ ਤੇ ਬਾਈਆਂ ਦਾ, ਤੇ ਇਹਨੂੰ ਦਿਮਾਗ ਵੱਲੋਂ ਲਾ ਲਓ ਚਾਹੇ ਜਿਵੇਂ ਮਰਜ਼ੀ ਲਾ ਲਓ ਵੀ ਇਹ ਤੋਂ ਨਾ ਤਾਂ ਬੋਲਿਆ ਜਾਂਦਾ ਨਾ ਹੀ ਇਹ ਤੋਂ ਤੁਰਿਆ ਜਾਂਦਾ, ਤੇ ਰੋਟੀ ਵੀ ਇਹਨੂੰ ਐ ਮੰਨ ਲਓ ਵੀ ਜਿਵੇਂ ਆਪਾਂ ਇੱਕ ਚੋਗਾ ਚੁਗਦੇ ਹੁੰਦੇ ਹਾਂ ਉਵੇਂ ਖਵਾਉਣੀ ਪੈਂਦੀ ਹੈ।
ਹੂੰ ਦੂੰਗੀ ਫਿਰ। ਐਂ ਰੱਖ ਪੁੱਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਇਹ ਕਿੰਨੇ ਸਾਲਾਂ ਦਾ ਹੋ ਗਿਆ ਮਾਤਾ?
ਇਹ 15ਵੇਂ ਸਾਲ ਚ ਲੱਗ ਰਿਹਾ ਜੀ।
15ਵੇਂ ਸਾਲ ਚ ਲੱਗ ਰਿਹਾ।
ਹਾਂਜੀ।
ਤੇ ਕਿਵੇਂ ਡਾਕਟਰਾਂ ਨੇ ਕੁਝ ਦੱਸਿਆ?
ਡਾਕਟਰਾਂ ਨੇ ਤਾਂ ਜੀ ਇਹ ਦੱਸਿਆ ਸੀਗਾ ਵੀ ਇਹਦੇ ਦਿਮਾਗ ਦੀਆਂ ਨਾੜਾਂ ਸੁੰਗੜਦੀਆਂ ਨੇ ਖਵਾਸ਼ ਦੀਆਂ, ਵੀ ਹੋਰ ਸਾਨੂੰ ਕੋਈ ਉਹ ਨਹੀਂ ਕਰਿਆ ਤੀ।
ਅੱਛਾ
ਦਵਾਈ ਅਸੀਂ 2 ਸਾਲ ਖਵਾਈ ਉੱਥੋਂ ਪਟਿਆਲੇ ਤੋਂ ਲੈ ਕੇ ਜਾਂਦੇ ਰਹੇ ਹਾਂ ਜੀ ਅਸੀਂ, ਜਿਵੇਂ ਮਰਜ਼ੀ ਲੈ ਕੇ ਜਾਂਦੇ ਤੇ।
ਅੱਛਾ, ਠੀਕ ਹੈ ਜੀ। ਹੂੰ, ਠੀਕ ਹੈ ਜੀ। ਤੇ ਕੋਈ ਆਪਰੇਸ਼ਨ ਵਗੈਰਾ ਜਾਂ ਕੋਈ ਕਰਾਇਆ ਕੋਈ?
ਨਾ ਆਪਰੇਸ਼ਨ ਦਾ ਦੱਸਿਆ ਨਹੀਂ ਹੈਗਾ, ਕਰਿਆ ਨਹੀਂ ਹੈਗਾ। ਸੀਟੀ ਸਕੈਨ ਕਰਾਈ ਤੀਗੀ ਮਸ਼ੀਨਾਂ 'ਚ ਪਾ ਕੇ, ਹੋਰ ਸਾਨੂੰ ਉਹਨੇ ਆਪਰੇਸ਼ਨ ਵਾਲੀ ਕੋਈ ਗੱਲ ਨਹੀਂ ਦੱਸੀ ਤੀ ਜੀ।
ਅੱਛਾ, ਫਿਰ ਹੁਣ ਇਹਨੂੰ ਕਿਵੇਂ ਸਾਂਭਦੇ ਹੋ ਤੁਸੀਂ?
ਬਸ ਜੀ ਮੈਂ ਤਾਂ ਆਪਦਾ ਹੁਣ ਘਰ ਦਾ ਜਿੰਨਾ ਕੁ ਕੰਮ ਬਣਦਾ ਕਰ ਲੈਂਦੀ ਹਾਂ, ਬਾਕੀ ਇਸੇ ਨੂੰ ਕਦੇ ਚਾਹ ਜੀ ਪਿਲਾ ਤੀ, ਬਿਸਕੁਟ ਖਵਾ ਦਿੰਦੇ ਹਾਂ, ਫਿਰ ਰੋਟੀ ਖਵਾ ਦਿੰਦੀ ਹਾਂ ਉਹ ਤੋਂ ਬਾਅਦ।
ਅੱਛਾ, ਤੁਰਿਆ ਤਾਰਿਆ ਬੈਠਿਆ ਜਮੇ ਨਹੀਂ ਜਾਂਦਾ ਹੈਗਾ ਮਾੜਾ ਮੋਟਾ ਵੀ?
ਨਾ ਜੀ, ਬੈਠਿਆ ਵੀ ਨਹੀਂ ਜਾਂਦਾ ਹੈਗਾ ਆਪ ਤੋਂ, ਨਾ ਆਪ ਤੋਂ ਤੁਰਿਆ ਫਿਰਿਆ ਜਾਵੇ ਨਾ ਖੜ੍ਹਿਆ।
ਅੱਛਾ ਜੀ। ਕਿੰਨੇ ਸਾਲਾਂ ਦਾ ਹੋ ਗਿਆ ਮਾਤਾ?
ਇਹ 15ਵੇਂ ਸਾਲ 'ਚ ਲੱਗ ਰਿਹਾ ਜੀ, ਲੱਗ ਜੂਗਾ ਹੁਣ ਮੂਹਰੇ।
ਅੱਛਾ, ਠੀਕ ਹੈ ਜੀ। ਤੇ ਕੈ ਜਵਾਕ ਨੇ ਜੀ?
ਤਿੰਨ ਗੁੱਡੀਆਂ ਨੇ ਜੀ, ਇੱਕ ਗੁੱਡੀ ਵਿਆਹਤੀ ਤੀ ਆਪਾਂ ਨੇ, ਇੱਕ ਆਹ ਬੱਚਾ ਹੋਇਆ ਸੀਗਾ ਪਿੱਛੋਂ, ਇਕੱਲਾ ਹੀ ਹੈ ਜੀ ਵਿਚਾਰਾ।
ਅੱਛਾ, ਹਾਂ, ਇਹ ਮੁੰਡਾ ਮਤਲਬ ਜਿਹੜਾ ਮੈਂ ਤੁਹਾਨੂੰ ਦੱਸ ਦਿਆਂਗੇ। ਆਪਾਂ ਕਹਿ ਦਿੰਦੇ ਆ ਨਾ ਵੀ ਦੁੱਖ ਹਰੇਕ ਦੇ ਘਰੇ ਆ, ਜੇ ਦੁੱਖ ਆ ਤਾਂ ਸੁੱਖ ਵੀ ਆ, ਰੱਬ ਨੇ ਬਣਾਇਆ, ਜੇ ਦਿਨ ਆ ਤਾਂ ਰਾਤ ਵੀ ਬਣਾਈ ਆ। ਪਰ ਜੇ ਹੁਣ ਆਪਾਂ ਇਹਨਾਂ ਦਾ ਦੁੱਖ ਦੇਖੀਏ ਵੀ ਕਿੱਡਾ ਦੁੱਖ ਹੈ, ਦੁੱਖ ਹੈ ਵੀ ਰੱਬ ਨੇ ਦਿੱਤਾ ਵੀ ਆ ਮੁੰਡਾ, ਤੇ ਵੀ ਜੇ ਆਪਾਂ ਹਿਸਾਬ ਲਾਈਏ ਬੱਚਾ ਵੀ ਹੈਗਾ, ਪਰ ਇਹਨੂੰ ਨਾਲ ਹੁੰਦੇ ਹੋਏ ਵੀ ਐਡਾ ਦੁੱਖ ਹੈ ਵੀ ਇੱਕ ਇਹਨੂੰ ਸਾਂਭਣਾ ਪੈਂਦਾ ਉੱਤੋਂ, ਤੇ ਦੂਜੀ ਗੱਲ ਵੀ ਇਹ ਨਾ ਆਪ ਤੋਂ ਤੁਰ ਸਕਦਾ, ਨਾ ਅੱਖਾਂ ਸਾਹਮਣੇ ਇਹਨੂੰ ਤੁਰਦਾ ਦੇਖ ਸਕਦੇ ਆਂਗੇ, ਨਾ ਇਹਨੂੰ ਬੋਲਦਾ ਦੇਖ ਸਕਦੇ ਆਂਗੇ। ਵੀ ਇੱਕ ਦਿੱਤਾ ਵੀ ਨਾ ਦਿੱਤੇ ਵਰਗਾ ਬੱਚਾ ਹੈਗਾ ਵੀ ਉਹ ਰੱਬ ਦੀਆਂ ਖੇਡਾਂ ਦਾ ਕੋਈ ਨਹੀਂ ਪਤਾ ਹੈਗਾ। ਤੇ ਬਾਈ ਦਾ ਦੱਸਣਾ ਹੈਗਾ, ਕਹਿੰਦਾ ਵੀ ਕੋਈ ਪੁਰਾਣੇ ਕਰਮਾਂ ਦਾ ਹੁੰਦਾ ਵੀ ਕੋਈ ਮਾੜਾ ਮੋਟਾ ਲੇਖਾ ਜੋਖਾ ਵੀ ਉਹ ਇਸ ਜਨਮ ਦੇ ਵਿੱਚ ਵੀ ਭੋਗਣਾ ਪੈਂਦਾ ਹੈ ਨਾ, ਹੈ ਨਾ ਜੀ।
ਦੇਖਣਾ ਪੈਂਦਾ। ਹਾਂਜੀ ਹਾਂ।
ਤੇ ਇਹਦੇ ਵਿੱਚ ਬੋਲ।
ਹਾਂਜੀ ਵੀਰ ਜੀ, ਮੈਂ ਤਾਂ ਬਸ ਇਹੀ ਮਦਦ ਚਾਹੁੰਦਾ, ਕੋਈ ਡਾਕਟਰ ਮਿਲ ਜੇ ਆਪਾਂ ਨੂੰ ਮੇਰੇ ਬੱਚੇ ਦੀ ਹੈਲਪ ਕਰਨ ਵਾਸਤੇ।
ਅੱਛਾ ਜੀ।
ਬਾਕੀ ਮੇਰੀ ਜਗ੍ਹਾ ਦਾ ਦੇਖ ਲਓ, ਮੇਰੀਆਂ ਦੋ ਬੇਟੀਆਂ ਪੜ੍ਹਦੀਆਂ ਨੇ, ਮੈਂ ਦਿਹਾੜੀ ਕਰਦਾ, ਮੇਰੀ ਦਿਹਾੜੀ ਨਾਲ ਕੋਈ ਪਾਵਰ ਨਹੀਂ ਪੈਂਦੀ। ਮੈਨੂੰ 500 ਰੁਪਏ ਦਿਹਾੜੀ ਮਿਲਦੀ ਹੈ ਜੀ। 500 ਰੁਪਏ ਦੇ ਵਿੱਚੋਂ ਦੋ ਬੇਟੀਆਂ ਪੜ੍ਹਦੀਆਂ ਨੇ, ਬੱਚਾ ਘਰੇ ਢਿੱਲ ਮੱਠ ਹੋ ਜਾਂਦੀ ਆ, ਪਤਾ ਵੀ ਨਹੀਂ ਲੱਗਦਾ ਵੀ ਕਿੱਧਰ ਜਾਂਦਾ ਪੈਸਾ, ਕਿੱਧਰ ਨਾ ਆਉਂਦਾ।
ਮਾਤਾ ਕੁਛ ਨਹੀਂ ਕੰਮ ਕਰ ਸਕਦੀ, ਨਾ ਇਹ ਨਰੇਗਾ 'ਚ ਜਾ ਸਕਦੀ ਹੈ, ਨਾ ਕੋਈ ਹੋਰ ਦਿਹਾੜੀ ਕਰ ਸਕਦੀ ਹੈ। ਇਹਨੂੰ ਇੱਕ ਮਿੰਟ ਵਾਸਤੇ ਵੀ ਅਸੀਂ ਬੱਚੇ ਨੂੰ ਉਰਾ ਪਰਾ ਨਹੀਂ ਕਰ ਸਕਦੇ। ਮੇਰੀ ਅਪੀਲ ਹੈ ਜੀ, ਕਿੰਨੀ ਕੁ ਮੇਰੀ ਮਦਦ ਹੋ ਸਕਦੀ ਹੈ, ਉਨੀ ਕੁ ਕਰੋ।
ਵੀ ਜੇ ਕੋਈ ਡਾਕਟਰ ਹੈਗਾ ਕਿਸੇ ਦੀ ਨਿਗਾਹ ਦੇ ਵਿੱਚ ਵੀ ਇਹਦਾ ਕੋਈ ਹੱਲ ਹੋ ਸਕਦਾ ਤਾਂ ਜ਼ਰੂਰ ਦੱਸੋ, ਕਿਉਂਕਿ ਵੀ ਜੇ ਹੋਰ ਨਹੀਂ ਚੱਲ ਇਹ ਬੋਲਣ ਲੱਗ ਜੇ ਜਾਂ ਆਪਾਂ ਲਾ ਲਈਏ
ਆਪਦੀ ਕਿਰਿਆ ਜੋਗਾ ਹੋ ਜੀ।
ਹਾਂ
ਜਾਂ ਬੈਠਣ ਜੋਗਾ ਹੋ ਜੇ ਜਾਂ ਕਿਵੇਂ ਵੀ ਲਾ ਲਓ ਵੀ ਮਾੜਾ ਮੋਟਾ ਜਿੰਨਾ ਵੀ ਹੋ ਸਕੇ ਵੀ ਇਹਦੇ ਵਿੱਚ ਸੁਧਾਰ ਹੋ ਜੇ। ਚਲੋ ਹੋਰ ਨਹੀਂ, ਇਹ ਇਹਨਾਂ ਦਾ ਵੀ ਸਭ ਤੋਂ ਵੱਡੀ ਤਕਲੀਫ ਇਹ ਵੀ ਇਹ ਰੋਟੀ ਖਾਂਦਾ ਹੀ ਹੋ ਜੇ, ਵੀ
ਖਾਂਦਾ।
ਹਾਂ
ਰੋਟੀ ਖਾਣ ਲੱਗ ਜੇ। ਰੋਟੀ ਖਵਾਉਣਾ ਵੀ ਇਹਨੂੰ ਇੱਕ ਮੈਂ ਇਦੂੰ ਪਹਿਲਾਂ ਦੇਖਿਆ ਇੱਥੇ ਖਵਾਉਂਦੇ, ਚੋਗੇ ਦੀ ਤਰ੍ਹਾਂ ਪਾਉਣਾ ਪੈਂਦਾ, ਮਾੜਾ ਮਾੜਾ ਟੁੱਕ ਕਰਕੇ ਰੱਖਣਾ ਪੈਂਦਾ ਮੂੰਹ 'ਚ। ਐ ਮੰਨ ਲਓ ਵੀ ਰੋਟੀ ਖਵਾਉਣ ਤੇ ਵੀ ਘੰਟਾ ਲੱਗ ਜਾਂਦਾ ਇਹਨੂੰ, 2 ਘੰਟੇ
ਚਾਰ ਚਾਰ ਘੰਟੇ ਲੱਗ ਜਾਂਦੇ ਵੀਰੇ,
ਲੱਗਦਾ ਜੀ।
ਹੈ ਜੀ,
ਚਾਰ ਚਾਰ ਘੰਟੇ ਲੱਗ ਜਾਂਦੇ,
ਹਾਂ ਜੀ,
4-4 ਘੰਟੇ ਲੱਗ ਜਾਂਦੇ ਨੇ,
ਚਾਰ ਚਾਰ ਘੰਟੇ।
ਹਾਂ ਲੱਗ ਜਾਂਦੇ ਨੇ ਜੀ, ਇੰਨਾ ਤਾਂ ਟਾਈਮ ਲੱਗ ਜਾਂਦਾ।
4-4 ਘੰਟੇ ਲੱਗ ਜਾਂਦੇ। ਦੇਖੋ ਇੰਨਾ ਇੰਨਾ ਟਾਈਮ ਤਾਂ ਇਹਨੂੰ ਰੋਟੀ ਖਵਾਉਣ 'ਤੇ ਲੱਗ ਜਾਂਦਾ।
ਹਾਂਜੀ।
ਜੇ ਕੋਈ ਮਦਦ ਕਰ ਸਕਦਾ ਜਾਂ ਕੋਈ ਚੰਗਾ ਬੰਦਾ ਦੇਖ ਰਿਹਾ ਤਾਂ ਇਲਾਜ ਜ਼ਰੂਰ ਕਰਵਾਓ, ਜਿੰਨੀ ਮਦਦ ਹੋ ਸਕਦੀ ਹੈ ਪਰਿਵਾਰ ਦੀ ਕਰੋ ਜੀ। ਹੱਥ ਬੰਨ੍ਹ ਕੇ ਬੇਨਤੀ ਹੈ। ਪਿੰਡ ਗੁੱਜਰਾਂ ਤੇ ਬੈਠੇ ਹਾਂ ਅਸੀਂ, ਤੇ ਨਾਂ ਕੀ ਹੈਗਾ ਵੀ?
ਵੀਰਬਲ ਸਿੰਘ ਜੀ,
ਵੀਰਵਾਲਾ ਨਾਂ ਹੈ ਬਾਈ ਦਾ, ਤੇ ਬੱਚੇ ਦਾ ਨਾਂ ਕੀ ਹੈ ਜੀ?
ਆਕਾਸ਼ਦੀਪ ਸਿੰਘ ਜੀ, ਮਾਤਾ ਦਾ ਨਾਮ ਸੁਖਪਾਲ ਕੌਰ।
ਆਕਾਸ਼ਦੀਪ ਸਿੰਘ। ਮਾਤਾ ਦਾ ਨਾਂ ਸੁਖਪਾਲ ਕੌਰ।
ਹਾਂਜੀ।
ਤੇ ਦੇਖੋ, ਤੇ ਆਪਾਂ ਤਾਂ ਮੰਨ ਲਓ ਵੀ ਦੇਖ ਕੇ ਵੀ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਐਡਾ ਵੱਡਾ ਦੁੱਖ ਵੀ ਬੱਚਾ ਵੀ ਹੋਵੇ ਤੇ ਉਹ ਕਿਸੇ ਕੰਮ ਦਾ ਵੀ ਨਾ ਹੋਵੇ, ਤੇ ਪਰਮਾਤਮਾ ਦੀਆਂ ਖੇਡਾਂ ਪਰਮਾਤਮਾ ਹੀ ਜਾਣਦਾ।
ਜਾਂ।
ਹਾਂ,
ਪਰ ਤੁਸੀਂ ਇਹਨਾਂ ਦਾ ਬਹੁਤ ਵੱਡਾ ਜਿਗਰਾ ਵੀ ਜਿਹੜਾ ਇਹਨੂੰ ਸਾਂਭਦੇ ਨੇ। ਪਰ ਜੇ ਕੋਈ ਚੰਗਾ ਬੰਦਾ ਮਦਦ ਕਰਨਾ ਚਾਹੁੰਦਾ ਜ਼ਰੂਰ ਕਰੋ। ਜਿਵੇਂ ਆਪਾਂ ਲੰਗਰ ਲਾਉਣੇ ਆ ਵੱਡੇ ਵੱਡੇ, ਉਹਨਾਂ ਨਾਲੋਂ ਇਹ ਜਿਹੇ ਲੋੜਵੰਦ ਪਰਿਵਾਰਾਂ ਦੀ ਮਦਦ ਹੋ ਜੇ, ਉਦੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਤੇ ਸ਼ੇਅਰ ਕਰ ਦਿਓ ਤੇ ਬਹੁਤ ਵਧੀਆ ਗੱਲ ਹੋਊਗੀ। ਤੇ ਧੰਨਵਾਦ ਸਾਰੇ ਦੋਸਤਾਂ ਵੀਰਾਂ ਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।